ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ Khabarnama ਤੇ ਮੈਂ ਹਾਂ ARUN KURALI। ਤਸਵੀਰਾਂ ਤੁਹਾਨੂੰ ਮੁੱਲਾਂਪੁਰ ਦੀਆਂ ਵਿਖਾ ਰਿਹਾ, ਜਿੱਥੇ ਕਿ ਤਾਂਸ਼ ਖੇਡਦੇ ਹੋਏ ਜਦੋਂ CIA police ਦੇ ਅਧਿਕਾਰੀ ਉੱਥੇ ਪਹੁੰਚੇ ਤਾਂ ਉਹਨਾਂ ਨੇ ਇੱਕ ਵਿਅਕਤੀ ਤੇ ਬੰਦੂਕ ਤਾਣ ਦਿੱਤੀ। ਇਹ ਆਰੋਪ ਪਰਿਵਾਰ ਵੱਲੋਂ ਲਗਾਏ ਜਾ ਰਹੇ ਨੇ, ਜਿਸ ਨੂੰ ਦੇਖਦੇ ਹੋਏ ਵਿਅਕਤੀ ਨੂੰ ਹਾਰਟ ਅਟੈਕ ਆ ਗਿਆ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਲੋਕਾਂ ਵੱਲੋਂ ਪੁਲਿਸ ਨੂੰ ਵੀ ਘੇਰ ਦਿੱਤਾ ਗਿਆ ਅਤੇ ਤੁਹਾਨੂੰ ਵਿਖਾਉਂਦੇ ਹਾਂ ਕੀ ਕੀ ਗੱਲਬਾਤ ਹੋਈ ਅੱਗੇ।
ਵਿੱਚ ਬੁੱਕੇ ਯਾਰ।
ਜਾਣ ਨਹੀਂ ਦੇਣਾ, ਹਾਂ ਦੇਖੀ ਦੇਣੀ, ਅਸੀਂ ਜਾਣ ਨਹੀਂ ਦੇਣਾ ਇਹਨੂੰ, ਦੇਖੀ ਦੇਣੀ ਆ।
ਸੋ ਦੇਖੋ ਜਿਹੜਾ ਇਹ ਮਾਹੌਲ ਮੁੱਲਾਂਪੁਰ ਗਰੀਬਦਾਸ ਦਾ ਤੁਹਾਨੂੰ ਦਿਖਾ ਰਿਹਾ, ਇੱਕ ਵਿਅਕਤੀ ਦੀ ਜਿਹੜੀ ਮੌਤ ਹੋ ਗਈ ਹੈ। ਸੋ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ।
ਅਫਸਰ ਕਰਤਾ ਰਹੇ ਨਹੀਂ ਕੁਝ ਹੁਣ ਤੱਕ, ਜੱਦੀ ਕੱਢਿਆ 2-3 ਘੰਟੇ ਹੋ ਗਏ।
ਰਿਸ਼ੂ, ਰਿਸ਼ੂ, ਰਿਪੋਰਟਰ ਨੂੰ ਅੰਦਰ ਭੇਜ ਯਾਰ।
ਉਹ ਦੇਖ ਵੀ ਲੈਣ ਲੱਗ ਗਿਆ ਉਹਨਾਂ ਨੂੰ ਵੀ।
ਦੇਖ ਵੀ ਲੈਣ ਦੋ, ਤਾਂ ਹੀ ਕੁਝ ਹੋਊਗਾ। ਸੋ ਨਾਲ ਦੀ ਨਾਲ ਦੇਖੋ ਪੁਲਿਸ ਤੇ ਲੋਕਾਂ ਦੀ ਜਿਹੜੀ ਧੱਕਾ ਮੁੱਕੀ ਹੋ ਰਹੀ ਹੈ, ਹਾਲਾਤ ਜਿਹੜੇ ਬੇਕਾਬੂ ਹੁੰਦੇ ਨਜ਼ਰ ਆ ਰਹੇ ਨੇ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਨਾਲ ਦੀ ਨਾਲ ਕਿਤੇ ਨਾ ਕਿਤੇ ਜਿਹੜਾ ਮਸਲਾ। ਸੋ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਮੁੱਲਾਂਪੁਰ ਡੀਐਸਪੀ ਧਰਮਵੀਰ ਸਿੰਘ ਇੱਥੇ ਮੌਜੂਦ ਹੈ। ਸੋ ਨਾਲ ਦੀ ਨਾਲ ਜਿਹੜਾ ਮਾਮਲਾ ਜਿਹੜਾ ਵਿਗੜ ਚੁੱਕਿਆ ਹੈ, ਸੋ ਜਿਹੜੀ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਸੋ ਮੌਕੇ ਤੇ ਮੁੱਲਾਂਪੁਰ ਪੰਚਾਇਤ ਮੈਂਬਰ ਵੀ ਇੱਥੇ ਮੌਜੂਦ ਹੈ। ਸੋ ਨਾਲ ਦੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਤੇ ਨਾਲ ਦੀ ਨਾਲ ਜਿਹੜਾ ਲੋਕਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ।
ਜੀ ਵੀਰ ਜੀ, ਇਹ ਜਿਹੜੀ ਵਾਰਦਾਤ ਹੋਈ ਹੈ, ਇਹਦੇ ਬਾਰੇ ਦੱਸੋ ਸਭ ਕੀ ਹੋਇਆ?
ਇਹ ਤੇ ਚਾਰ ਸਿੰਪਲ ਖੇਲ ਰਹੇ ਤੇ ਬਾਕੀ ਬੈਠੇ ਤੇ ਨਾਲ, ਆਪਾਂ ਵੀ ਨਾਲ ਹੀ ਬੈਠੇ ਹੋਏ ਤੇ ਅਚਾਨਕ ਪੰਜ ਕੁ ਬੰਦੇ ਆਏ, ਹੱਥਾਂ 'ਚ ਰਿਵਾਲਵਰ ਉਹਨਾਂ ਨੇ ਕੱਢੀਆਂ, ਸਿੱਧਾ ਉਹਨਾਂ ਨੇ ਸਾਡੇ ਤੇ ਮਤਲਬ ਲਾਈ ਹੈ ਸਿੱਧੀ। ਇੱਕ ਵਾਰੀ ਤੇ ਮੈਨੂੰ ਵੀ ਥ੍ਰੈਟ ਦੀ ਧਮਕੀ ਆਈ ਹੈ ਤੇ ਮੈਨੂੰ ਤਾਂ ਇੱਕ ਵਾਰੀ ਤਾਂ ਐਂ ਲੱਗਿਆ ਵੀ ਜਿਸ ਤਰ੍ਹਾਂ ਵੀ ਮੇਰਾ ਤਾਂ ਕੰਮ ਹੋ ਜਾਣਾ ਬਾਈ। ਤੇ ਹੌਲੀ ਹੌਲੀ ਪਤਾ ਲੱਗਿਆ ਵੀ ਜਦੋਂ ਇਹਨਾਂ ਨੇ ਇੱਕ ਬੰਦਾ ਖੜਾ ਹੋਇਆ ਜਿਹੜਾ ਰਕੇਸ਼ ਕੁਮਾਰ ਸੋਨੀ, ਉਹ ਥੋੜਾ ਜਿਹਾ ਕਹਿੰਦਾ ਮੈਂ ਹਾਰਟ ਪੇਸ਼ੈਂਟ ਹੈ। ਇਹਨਾਂ ਨੇ ਉਹਨੂੰ ਥੋੜਾ ਜਿਹਾ ਫੜ ਕੇ ਖਿੱਚਿਆ, ਉਹ ਡਰ ਗਿਆ, ਉਹ ਪਿੱਛੇ ਗਿਰ ਗਿਆ, ਜਿਹਦੀ ਅਚਾਨਕ ਮੌਤ ਹੋ ਗਈ।
ਅੱਛਾ, ਇਹਨਾਂ ਨੇ ਆਂਦੇ ਸਾਰੇ ਕਿਆ ਕਿਹਾ ਤੁਹਾਨੂੰ ਵੀ?
ਬੈਠੇ ਰਹੋ, ਬੈਠੇ ਰਹੋ, ਬਸ ਇੱਕੇ ਗੱਲ ਕਰੀ ਹੈ। ਆਇਡੈਂਟੀ ਪ੍ਰੂਫ ਤਾਂ ਦਿਆ ਨਹੀਂ, ਆਇਡੈਂਟੀ ਪ੍ਰੂਫ ਤਾਂ ਬਾਅਦ ਚ ਹੋਇਆ, ਬਾਕੀ ਲੋਕਲ ਥਾਣੇ ਵਾਲੇ ਬਾਅਦ ਚ ਆਏ ਹੈ।
ਕਿੰਨੇ ਬੰਦੇ ਤੇ ਜੀ ਇਹ ਆਪਣੇ ਆਪ ਨੂੰ ਕੀ ਦੱਸਦੇ ਸੀ?
ਪਹਿਲਾਂ ਤਾਂ ਕੁਝ ਨਹੀਂ ਬੋਲੇ, ਸਿੱਧੇ ਇਹਨਾਂ ਨੇ ਰਿਵਾਲਵਰਾਂ ਕੱਢੀਆਂ, ਬਸ ਸਿੱਧੀਆਂ ਮਤਲਬ ਲਾਤੀਆਂ ਸਾਹਮਣੇ ਨੂੰ। ਬਈ ਇੱਕ ਵਾਰੀ ਤਾਂ ਸਾਡਾ ਵੀ ਮਨ ਉੱਪਰ ਦੇ ਉੱਪਰ, ਥੱਲੇ ਦੇ ਥੱਲੇ ਹੋਇਆ ਵੀ ਲੈ ਵੀ ਅੱਜ ਫਿਰ ਕੰਮ ਹੋ ਜਾਣਾ। ਭਾਜੀ, ਇਹ ਗੱਲ ਹੋਈ ਹੈ।
ਅੱਛਾ, ਮੌਕੇ 'ਤੇ ਤੁਸੀਂ ਕਿੰਨੇ ਜਾਣੇ ਤੇ ਉੱਥੇ?
ਅਸੀਂ ਸੇ ਘੱਟ ਅੱਠ ਕੁ ਜਾਣੇ ਮਤਲਬ ਫਾਲਤੂ ਬੈਠੇ ਤੇ ਵੈਸੇ ਹੀ ਚਾਹ ਪਾਣੀ, ਚਾਰ ਵੈਸੇ ਖੇਡ ਰਹੇ ਤੇ ਸਿੰਪਲ।
ਅੱਛਾ, ਤੁਸੀਂ ਸਿੰਪਲ ਖੇਡਦੇ, ਕੋਈ ਹੋਰ ਕੋਈ ਕੰਮ ਚੱਲਦਾ?
ਨਾ ਨਾ, ਕੋਈ ਨਹੀਂ, ਕੰਮ ਸਿੰਪਲ ਖੇਡ ਰਹੇ ਤੇ ਸਾਰੇ ਦਰਵਾਜ਼ੇ ਓਪਨ ਖੁੱਲੇ ਤੇ ਬਾਹਰ ਦਾ ਵੀ ਖੁੱਲਾ ਹੈ, ਅੰਦਰ ਦਾ ਵੀ ਖੁੱਲਾ ਹੈ। ਉਹ ਬਾਹਰ ਧੁੱਪ ਥੀ, ਇਹਦੇ ਕਰਕੇ ਅੰਦਰ ਬੈਠ ਗਏ।
ਇਹ ਰੋਜ਼ ਖੇਡਦੇ? ਰੋਜ਼ ਖੇਡਦੇ ਕਿਸ ਤਰ੍ਹਾਂ?
ਨਹੀਂ ਨਹੀਂ, ਸੋਮਵਾਰ ਦੀ ਛੁੱਟੀ ਹੁੰਦੀ ਹੈ, ਸਾਰੇ ਦੁਕਾਨਦਾਰ ਬੰਦੇ ਹੈ। ਵੀ ਚਲੋ ਇੱਕ ਟਾਈਮ ਪਾਸ ਕਰਨੇ ਵਾਲੀ ਗੱਲ ਹੈ, ਹੋਰ ਉੱਥੇ ਕਿਆ ਹੈ।
ਅੱਛਾ, ਜਿਹੜਾ ਬੰਦਾ ਮਰਿਆ ਉਹਦਾ ਨਾਮ ਕੀ ਸੀ?
ਬਸ। ਉਹਦਾ ਨਾਮ ਹੈ ਰਕੇਸ਼ ਕੁਮਾਰ ਸੋਨੀ।
ਅੱਛਾ, ਕਿੱਥੇ ਦਾ ਜੀ ਉਹ?
ਇਹ ਮੁੱਲਾਂਪੁਰ ਦਾ ਹੀ ਹਾਰਡਵੇਅਰ ਦਾ ਕੰਮ ਕਰਦਾ ਹੈ।
ਅੱਛਾ, ਹੋਰ ਵੀ ਕੋਈ ਵਿਅਕਤੀ ਜ਼ਖਮੀ ਹੋਇਆ ਹੈ ਕੋਈ ਇੱਦਾਂ ਦਾ?
ਨਹੀਂ, ਇੱਕ ਨੂੰ ਥੋੜੀ ਜਿਹੀ ਪਰੇਸ਼ਾਨੀ ਹੋ ਰਹੀ ਹੈ, ਹਾਰਟ ਪੇਸ਼ੈਂਟ ਹੈ, ਦੋ ਸਟੰਟ ਪਏ ਆ, ਉਹ ਕਹਿੰਦੇ ਵੀ ਪਤਾ ਨਹੀਂ 16 ਚ ਲੱਗੇ ਉਹਨੂੰ ਵੀ।
ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ ਹੁਣ?
ਬਾਕੀ ਦੇਖੋ ਹੁਣ ਅੱਗੇ ਚੱਲ ਰਹੀ ਹੈ ਕਾਰਵਾਈ, ਅੰਦਰ ਮੀਟਿੰਗ ਚੱਲ ਰਹੀ ਹੈ, ਦੇਖੋ ਕੀ ਬਣਦਾ।
ਤੁਸੀਂ ਮੌਕੇ 'ਤੇ ਮੌਜੂਦ ਸੀ?
ਹਾਂਜੀ ਹਾਂ, ਬਿਲਕੁਲ।
ਕਿਆ ਨਾਮ ਹੈ ਤੁਹਾਡਾ?
ਮੇਰਾ ਨਾਮ ਰਜੇਸ਼ ਕੁਮਾਰ ਉਰਫ ਪੰਮੀ।
ਠੀਕ ਹੈ।